ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਰਾਤ ਤੋਂ ਲੈ ਕੇ 2:30 ਵਜੇ ਤੋਂ ਤਕਰੀਬਨ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਤਾਂ ਸਵੇਰੇ 9 ਵਜੇ ਤੱਕ, 10 ਵਜੇ ਤੱਕ ਲਗਾਤਾਰ ਬਾਰਿਸ਼ ਹੁੰਦੀ ਹੈ, ਤਾਂ ਉੱਥੇ ਹੀ ਹੁਸ਼ਿਆਰਪੁਰ ਸ਼ਹਿਰ ਦੀ ਸੜਕਾਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਾਂ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਜਹਾਨ ਖੇਲਾ ਮਾਰਗ ਦੇ ਬਜਵਾੜਾ ਨਜ਼ਦੀਕ, ਜਿੱਥੇ ਦੀ ਰੋਡ ਦੀ ਹਾਲਤ ਤੁਹਾਨੂੰ ਪਹਿਲਾਂ ਤਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਰੋਡ ਦੀ ਹਾਲਤ ਹੈ ਜਿਹੜੀ ਬਹੁਤ ਮਾੜੀ ਹੋਈ ਪਈ ਹੈ। ਡੂੰਘੇ ਡੂੰਘੇ ਖੱਡੇ ਇੱਥੇ ਪਏ ਹੋਏ ਨੇ, ਤਾਂ ਖੱਡਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਤਾਂ ਇੱਟਾਂ ਵੀ ਨੇ ਜਿਹੜੀਆਂ ਕਿ ਸਾਈਡ ਤੋਂ ਉਹ ਪੱਟ ਪਟਾ ਕੇ ਜਿਹੜੀਆਂ ਉਹ ਬਾਹਰ ਆ ਚੁੱਕੀਆਂ ਨੇ, ਰੋੜੇ ਨੇ ਜਿਹੜੇ ਉਹ ਬਜਰੀ ਹੈ ਉਹ ਸਾਰੀ ਬਾਹਰ ਆਈ ਪਈ ਹੈ। ਤਾਂ ਲੋਕ ਨੇ ਜਿਹੜੇ ਉਹ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੱਥੋਂ ਨਿਕਲ ਰਹੇ ਨੇ। ਆਉਣ ਜਾਣ ਵਾਲੇ ਲੋਕਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਕਿਉਂ ਲੀਡਰ ਵੀ ਨੇ ਉਹ ਵੀ ਇਹਨਾਂ ਰੋਡਾਂ ਤੋਂ ਹੀ ਗੁਜ਼ਰਦੇ ਹੋਣਗੇ, ਪਰੰਤੂ ਕਿਉਂ ਉਹਨਾਂ ਦੇ ਵੱਲੋਂ ਇਸ ਮਸਲੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਲੋਕਾਂ ਦੇ ਵੀ ਦੱਸਣ ਮੁਤਾਬਕ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਦੱਸ ਰਹੇ ਨੇ ਜਿਹੜੇ ਲੋਕਲ ਵਸਨੀਕ ਨੇ ਇੱਥੋਂ ਦੇ ਜਾਂ ਜਿਹੜੇ ਆ ਜਾ ਰਹੇ ਨੇ ਕਿ ਰੋਜ਼ ਇੱਥੇ ਹਾਦਸੇ ਹੁੰਦੇ ਨੇ, ਡੂੰਘੇ ਡੂੰਘੇ ਖੱਡੇ ਪਏ ਹੋਏ ਨੇ, ਕਈ ਈ ਰਿਕਸ਼ੇ ਪਲਟ ਚੁੱਕੇ ਨੇ, ਕਈ ਟੂ ਵੀਲਰ ਵਾਲੇ ਇੱਥੋਂ ਮੂੰਹ ਭਾਰ ਡਿੱਗ ਚੁੱਕੇ ਨੇ, ਪਰੰਤੂ ਫਿਰ ਵੀ ਇਸ ਮਸਲੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਤਾਂ ਇਸ ਤੋਂ ਅਗਲਾ ਵੀ ਜਿਹੜਾ ਕਿ ਮਾਰਗ ਹੈ ਉਹ NHAI ਦੇ ਅੰਡਰ ਆਂਦਾ ਹੈ, ਪਰੰਤੂ ਜਿੱਥੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਹ ਮਾਰਗ ਹੈ ਜਿਹੜਾ ਕਿ ਸਰਕਾਰ ਦੇ ਅੰਡਰ ਆਂਦਾ ਹੈ, ਪਰ ਕੋਈ ਵੀ ਜਿਹੜੀਆਂ ਕਿ ਇੱਥੇ ਕਹਿ ਲਈਏ ਇੱਕ ਲੋਕਾਂ ਦੀ ਸੇਫਟੀ ਨੂੰ ਨਹੀਂ ਦੇਖਿਆ ਜਾ ਰਿਹਾ, ਇਗਨੋਰ ਕੀਤਾ ਜਾ ਰਿਹਾ ਹੈ। ਸੋ ਲੋਕੀ ਵੀ ਨੇ ਬਾਰ-ਬਾਰ ਇਹ ਮੈਟਰ ਧਿਆਨ ਦੇ ਵਿੱਚ ਲਿਆ ਚੁੱਕੇ ਨੇ, ਆਉਣ ਜਾਣ ਵਾਲੇ ਲੋਕਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਸੋ ਜਹਾਨ ਖੇਲਾ ਪਿੰਡ ਤੋਂ ਸਾਬਕਾ ਸਰਪੰਚ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਕਮਲ ਕੁਮਾਰ ਹੈ ਜੀ।
ਭਾਜੀ, ਬੜੇ ਗੰਦੇ ਹਾਲਾਤ ਨੇ ਰੋਡ ਦੇ, ਇੱਥੋਂ ਢੂੰ ਢਾਕੀ ਲੱਗੀ ਪਈ ਹੈ ਜੀ।
ਭਾਜੀ, ਇਹਨਾਂ ਦੇ ਹਾਲਾਤ ਬਹੁਤ ਮਾੜੇ ਆ। ਆਪਾਂ ਪਹਿਲਾਂ ਵੀ ਦੋ ਵਾਰ ਖਬਰ ਲਾ ਚੁੱਕੇ ਆ। ਤਾਂ ਪਿੱਛੇ ਜੇ ਇਹਨਾਂ ਨੇ ਪੈਚ ਵਰਕ ਕੀਤਾ, ਉਸ ਤੋਂ ਬਾਅਦ ਮੈਂ ਕਿਹਾ 15-20 ਦਿਨ ਹੀ ਟਿਕਿਆ, ਟੁੱਟ ਗਿਆ। ਟੁੱਟਣ ਤੋਂ ਬਾਅਦ ਹਾਲਾਤ ਇੱਦਾਂ ਦੇ ਹੋ ਗਏ, ਹੁਣ ਇਲਾਹਾਬਾਦ ਦੇ ਸਰਪੰਚ ਜਿਹੜੇ ਉਹਨਾਂ ਨੇ ਫੋਨ ਕੀਤਾ ਕਿ ਯਾਰ ਮਸ਼ੀਨ ਤੇ ਟਰੈਕਟਰ ਟਰਾਲੀ ਚਾਹੀਦੀ ਮਲਬਾ ਪਾਣਾ। ਆਪਾਂ ਮਲਬਾ ਮੁਲਬਾ ਪਾ ਕੇ ਫਿਰ ਵਾਪਸ ਚਲੇ ਗਏ ਸੀਗੇ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਕਾਂਗਰਸੀ, ਤੁਸੀਂ ਬੀਜੇਪੀ ਜਾਂ ਝਾੜੂ, ਕੋਈ ਵੀ ਹੋਵੇ, ਇਨਸਾਨੀਅਤ ਤਾਂ ਪਹਿਲੇ ਨਾ, ਫਸਟ ਪ੍ਰਾਇੋਰਟੀ ਤਾਂ ਇਨਸਾਨੀਅਤ ਹੀ ਹੈ ਨਾ। ਤੁਸੀਂ ਇਨਸਾਨੀਅਤ ਬੇਸ ਤੇ ਨਹੀਂ ਆ ਰਹੇ ਕਿਉਂਕਿ ਤੁਸੀਂ ਗੱਡੀ 'ਚ ਜਾ ਰਹੇ, ਤੁਸੀਂ ਟੂ ਵੀਲਰ ਤੇ ਲੰਘੋ, ਜੋ ਤੁਹਾਡੇ ਕੱਪੜੇ ਲਿਬੜੂਗੇ, ਤੁਸੀਂ ਟੋਏ 'ਚ ਗਿਰੂਗੇ, ਤੁਹਾਡਾ ਫੋਨ ਗਿਰੂਗਾ, ਤੁਹਾਡਾ ਬੱਚਾ ਗਿਰੂਗਾ, ਤਾਂ ਤੁਹਾਨੂੰ ਪਤਾ ਲੱਗਣਾ ਕਿ ਅਸਲੀਅਤ ਕਿਆ ਹੈ। ਕਿ ਡਾਊਨ ਟੂ ਅਰਥ ਉਹ ਚੀਜ਼ ਪਤਾ ਲੱਗਦੀ ਹੈ, ਗੱਡੀਆਂ 'ਚ ਰਹਿ ਕੇ ਨਹੀਂ ਪਤਾ ਲੱਗਦੀ। ਜਦੋਂ ਬੰਦਾ ਇਸ ਲੈਵਲ ਤੇ ਚੱਲਦਾ ਫੇਰ ਪਤਾ ਲੱਗਦਾ।
ਜਿਵੇਂ ਕਿ ਤੁਸੀਂ ਦੱਸ ਰਹੇ ਹੋ 15-20 ਦਿਨ ਬਾਅਦ ਹੀ ਖਰਾਬ ਹੋ ਜਾਂਦਾ ਹੈ, ਮਤਲਬ ਲੀਪਾ ਪੋਤੀ ਘਟੀਆ ਮਟੀਰੀਅਲ ਨਾਲ ਹੁੰਦੀ ਹੈ ਤਾਂ ਉਹ ਬਾਹਰ ਆ ਜਾਂਦੀ ਹੈ ਜਦੋਂ 15-20 ਦਿਨ ਬੀਤ ਜਾਂਦੇ ਨੇ ਜਾਂ ਅੱਜ ਬਾਰਿਸ਼ ਹੋਈ ਹੈ।
ਭਾਜੀ, ਆਪਾਂ ਪਿੱਛੇ ਜੇ ਵੀ ਇੱਕ ਮੈਸੇਜ ਲਾਇਆ ਸੀਗਾ, ਔਨ ਕੈਮਰਾ ਬੋਲਦਾ ਕਿ ਆ ਜਿੰਨਾ ਟੋਟਾ ਅੱਧੀ ਦਾ ਨਾ ਸਕੂਲ ਤੋਂ ਲੈ ਕੇ ਇੱਥੇ ਤੱਕ ਦਾ, ਇਹ ਸਾਰਾ 80 mm ਇੰਟਰਲੌਕ ਲਾ ਕੇ ਪਰਸਨਲ ਪਾਕਟ 'ਚ ਦਊਂਗਾ। ਮੈਂ ਵੋਟ ਨਹੀਂ ਲੈਣੀ ਇਥੋਂ, ਮੇਰੀ ਕੋਈ ਵੋਟ ਨਹੀਂ ਹੈ ਬਜਵਾੜੇ ਪਿੰਡ 'ਚ, ਮੇਰੀ ਕੋਈ ਵੋਟ ਨਹੀਂ ਹੈ, ਮੇਰੀ ਜਾਨ ਖਿਲਾ ਹੈ, ਮੇਰਾ ਉੱਥੇ ਲੈਣ ਦੇਣਾ ਹੈ। ਪਰ ਇਹ ਇਨਸਾਨੀਅਤ ਹੈ, ਕਿਉਂਕਿ ਕਿਸੇ ਦਾ ਬੱਚੇ ਦੀ ਬਾਂਹ ਜੋ ਟੁੱਟੀ ਦੇਖੀ ਨਾ, ਮੈਂ ਦੇਖੀ ਅੱਖਾਂ ਸਾਹਮਣੇ, ਈ ਰਿਕਸ਼ਾ ਪਲਟਿਆ, ਠੀਕ ਹੈ ਨਾ, ਕਿਸੇ ਦੀ ਇੱਕ ਜਨਾਨੀ ਗਿਰੀ, ਕੋਈ ਪ੍ਰੈਗਨੈਂਟ ਲੇਡੀ ਸੀਗੀ, ਮੈਨੂੰ ਪਤਾ ਉਹ ਵਿਚਾਰੀ ਜਦੋਂ ਈ ਰਿਕਸ਼ਾ ਪਲਟਿਆ ਦੂਸਰਾ ਤੇ ਉਹ ਵਿਚਾਰੀ ਪੈਦਲ ਆਈ ਤਾਂ ਦੂਜੀ ਗੱਡੀ 'ਚ ਭੇਜੀ ਉਹਨੂੰ, ਗੱਡੀ 'ਚ ਭੇਜੀ ਉਹਨੂੰ, ਕੋਈ ਦਰਦ ਸ਼ੁਰੂ ਹੋ ਗਈ ਕਿ ਇਹ ਤਾਂ ਭਾਜੀ ਉਹਨੂੰ ਪਤਾ ਜਿਹੜਾ ਇਸ ਲੈਵਲ ਤੇ ਚੱਲਦਾ ਪਿਆ। ਗੱਡੀਆਂ 'ਚ ਚੱਲ ਕੇ ਜਾਂ ਮੀਡੀਆ 'ਚ ਖੜ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਗਰਾਊਂਡ ਲੈਵਲ ਤੇ ਆ ਕੇ ਕੰਮ ਕਰਨਾ ਬਹੁਤ ਔਖਾ ਹੈ।
ਜਿਵੇਂ ਕਿ ਤੁਸੀਂ ਦੱਸ ਰਹੇ ਹੋ, ਬਾਰ-ਬਾਰ ਮਸਲਾ ਤੁਹਾਡੇ ਵੱਲੋਂ ਧਿਆਨ ਦੇ ਵਿੱਚ ਵੀ ਇਸ ਰੋਡ ਦੇ ਰਿਗਾਰਡਿੰਗ ਲਿਆਂਦਾ ਗਿਆ ਹੈ।
ਬਾਈ ਰਿਕੁਐਸਟ ਹੁਣ ਚੱਲੀ ਸਾਡੀ, ਕੱਲ੍ਹ ਦੀਆਂ ਚੱਲਦੀਆਂ ਹੋਈਆਂ ਮੀਟਿੰਗਾਂ ਪਿੰਡਾਂ 'ਚ, ਸਾਡੀ ਪੂਰੀ ਬੈਲਟ 'ਚ ਮੀਟਿੰਗਾਂ ਚੱਲਦੀਆਂ ਵੀਆਂ। ਉਸ ਤੋਂ ਬਾਅਦ ਆ ਵੀਕ ਦੇ ਵਿੱਚ ਆਪਾਂ ਕੰਪਲੀਟ ਕਰ ਲੈਣਾ। ਫਿਰ ਸਾਡਾ ਜੇ ਇਹਨਾਂ ਨੇ ਇੱਕ ਲਿਖਤੀ ਇਹ ਦਊਂਗੇ ਕਮੇਟੀ ਵੱਲੋਂ ਜਿੰਪਾ ਜੀ ਨੂੰ ਕਿ ਭਾਈ ਇਹਨੂੰ ਠੀਕ ਕਰਾ ਦਿਓ, ਇੱਕ ਮਹੀਨੇ ਦਾ ਟਾਈਮ ਦੇਵਾਂਗੇ, ਬਰਸਾਤ ਕਰਕੇ ਪ੍ਰੋਬਲਮ ਹੈ, ਬਰਸਾਤ ਤੋਂ ਬਾਅਦ ਇੱਕ ਮਹੀਨੇ ਦਾ ਟਾਈਮ ਦੇਵਾਂਗੇ, ਨਹੀਂ ਹੋਇਆ ਤਾਂ ਨੋਟੀਫਿਕੇਸ਼ਨ ਲੱਗ ਜਾਣਾ ਸਾਰਿਆਂ ਦੇ ਕਿ ਇੱਥੇ ਆਉਣਾ ਬੰਦ, ਪਿੰਡ 'ਚ, ਪਿੰਡਾਂ 'ਚ ਆਉਣਾ ਬੰਦ ਹੋ ਜਾਣਾ। ਉਹ ਕਮੇਟੀ ਵੱਲੋਂ ਹੀ ਹੋਊਗਾ, ਚਾਹੇ ਉਹ ਜੋ ਮਰਜ਼ੀ ਹੋਵੇ, ਉਹ ਹੋਣਾ ਹੀ ਹੋਣਾ ਫਿਰ।
ਸੋ ਇਹ ਗੱਲਬਾਤ ਕੀਤੀ ਗਈ ਹੈ ਤਾਂ ਤੁਸੀਂ ਦੇਖ ਸਕਦੇ ਹੋ ਸਹਿਜੇ ਹੀ ਕਿਸ ਤਰ੍ਹਾਂ ਦੇ ਨਾਲ ਰੋਸ਼ ਵੀ ਪਾਇਆ ਜਾ ਰਿਹਾ ਹੈ। ਸੋ ਹੋਰ ਵੀ ਲੋਕ ਨੇ ਜਿਹੜੇ ਕਿ ਗੁਜ਼ਰ ਰਹੇ ਨੇ, ਉਹ ਵੀ ਰੁਕਣਾ ਚਾਹ ਰਹੇ ਸੀਗੇ, ਪਰੰਤੂ ਸਾਡੇ ਵੱਲੋਂ ਵੀ ਵਹੀਕਲ ਇਸ ਲਈ ਨਹੀਂ ਰੋਕੇ ਜਾ ਰਹੇ ਕਿਉਂਕਿ ਪਿੱਛੇ ਰਸ਼ ਜਿਹੜਾ ਕਿ ਸਾਡੇ ਕਰਕੇ ਨਾ ਪਵੇ। ਤਾਂ ਹੁਣ ਤੁਸੀਂ ਸੜਕ ਦੀਆਂ ਤਸਵੀਰਾਂ ਵੀ ਦੇਖ ਚੁੱਕੇ ਹੋ। ਅਸੀਂ ਵੀ ਅਪੀਲ ਕਰਨਾ ਚਾਹਾਂਗੇ ਕਿ ਰੋਜ਼ ਇੱਥੋਂ ਹਾਦਸੇ ਵਾਪਰਦੇ ਨੇ, ਈ ਰਿਕਸ਼ੇ ਪਲਟਦੇ ਨੇ, ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੈ, ਪਰੰਤੂ ਫੇਰ ਵੀ ਧਿਆਨ ਐਮਐਲਏ ਸਾਹਿਬ ਦਾ ਇੱਧਰ ਨੂੰ ਨਹੀਂ ਆ ਰਿਹਾ ਪਿਆ ਹੈ। ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹਾਂਗੇ ਕਿ ਇੱਧਰ ਨੂੰ ਧਿਆਨ ਦਿੱਤਾ ਜਾਵੇ, ਜਿਹੜੇ ਲੋਕੀ ਮੂੰਹ ਭਾਰ ਇੱਥੋਂ ਡਿੱਗ ਰਹੇ ਨੇ ਉਹਨਾਂ ਦੀ ਵੀ ਸਾਰ ਲਿੱਤੀ ਜਾਵੇ। ਆਪ ਗੱਡੀਆਂ ਦੇ ਵਿੱਚ ਆਉਂਦੇ ਹੋ ਤੁਸੀਂ, ਤੁਹਾਨੂੰ ਇਹ ਟੋਏ ਖੱਡੇ ਮਹਿਸੂਸ ਨਹੀਂ ਹੁੰਦੇ, ਪਰੰਤੂ ਲੋਕਾਂ ਦੀ ਜਿਹੜੀ ਕਿ ਸਾਰ ਜ਼ਰੂਰ ਲਿੱਤੀ ਜਾਵੇ ਤੇ ਇਸ ਦੀ ਰਿਪੇਅਰ ਦਾ ਕੰਮ ਜਲਦ ਤੋਂ ਜਲਦ ਸ਼ੁਰੂ ਕਰਵਾਇਆ ਜਾਵੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।